ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਸੂਈ ਸਵਾਈ ਹੈ, ਇੱਕ ਗੱਭਣ 4 ਮਹੀਨਿਆਂ ਦੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ, ਕਿਰਪਾ ਮਾਲਕ ਦੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਆਪਣਾ ਸੁਖਵਿੰਦਰ ਸਿੰਘ ਹੈ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ
9 ਕਿਲੋਮੀਟਰ ਰਾਮਪੁਰਾ ਸ਼ਹਿਰ ਹੈ, 7 ਕਿਲੋਮੀਟਰ ਤਪਾ ਸ਼ਹਿਰ ਰਹਿ ਜਾਂਦਾ। ਨੇੜੇ ਪਿੰਡ ਬੱਲੋ, ਬਦਿਆਲਾ, ਘੜੇਲਾ, ਘੜੇਲੀ।
ਮੋਬਾਈਲ ਨੰਬਰ ਬੋਲ।
76965 02925।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵਹਿੜ ਆ, ਕਿਹੜਾ ਸੂਆ ਸੂਈ ਵੀ ਆ?
ਇਹ ਡਾਕਟਰ ਭਲੂਣ ਵੱਛੀ ਸੂਈ ਵੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਅੱਜ ਇਹਨੂੰ 15 ਤੋਂ 16 ਦਿਨ ਹੋ ਗਏ ਬਾਈ ਸੂਈ ਨੂੰ।
ਓਕੇ।
ਬਾਕੀ ਵਾਲਾ ਜੱਜਮੈਂਟ ਆਪਦੀ ਲੈ ਲੈ ਬਈ, ਆਪਣੀ ਵੀ ਲਈ ਵੀ ਹੁੰਦੀ ਆ। ਦੁੱਧ ਜਿਹੜਾ 15 ਕਿਲੋ ਕੰਡੇ ਵਾਲਾ, ਅਗਲਾ 14 ਮੰਨ ਕੇ ਆ ਜੇ।
ਓਕੇ ਬਾਈ। ਠੀਕ ਆ।
ਹਾਂ, ਬਾਕੀ ਆ ਚੀਜ਼ ਦਿਖਾ ਦੇ ਤੂੰ ਮਗਰੋਂ।
ਬੱਚਾ ਹੈਗਾ?
ਨਹੀਂ, ਬੱਚਾ ਮਰਿਆ ਪਿਆ ਬਾਈ।
ਠੀਕ ਆ।
ਹਾਂ।
ਅਡਰ ਬੜਾ ਫਿੱਟ ਆ ਨਾ।
ਅਡਰ ਤਾਂ ਮੂਹਰੋਂ ਦਿਖਾ ਦੇ ਡਾਕਟਰ, ਮਗਰੋਂ ਦਿਖਾ ਦੇ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਲੇਵਾ ਸਹੀ ਗੱਲ ਆ ਬਾਈ।
ਠੰਡੀ ਆ, ਕੋਈ ਐ ਲੱਤ ਛੜ ਵਾਲੀ ਹੈ ਨਹੀਂ।
ਚਵਾਈ ਚੁਈ?
ਚਵਾਈ ਇੱਕ ਨੰਬਰ, ਧਾਰਾਂ ਧੁਰਾਂ ਮਾਰ ਕੇ ਦਿਖਾਵਾਂ ਵੱਛੀ ਦੀ, ਬਾਕੀ ਬੂਥੀ ਬਾਥੀ ਦਿਖਾ ਦੇ, ਕੁਆਲਿਟੀ ਦਿਖਾ ਦੇ ਵੱਛੀ ਦੀ।
ਸਹੀ ਗੱਲ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ।
ਮੈਂ ਕਿਹਾ ਕੁਆਲਿਟੀ ਵਾਲੀ ਆ ਬਾਈ ਲੈ।
ਬਿਊਟੀਫੁਲ ਫੇਸ ਬੜਾ ਪਿਆਰਾ, ਬੋਦੀ ਬਾਦੀ ਪੂਰੀ ਚੰਗੀ। ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ।
ਬਾਈ ਕਿਸੇ ਪਾਸਿਓਂ ਘਾਟ ਨਹੀਂ ਵੱਛੀ ਦੀ।
ਸਹੀ ਗੱਲ ਆ ਬਾਈ। ਲੈ।
ਲੇਵਾ ਠੰਡੀ ਤਾਂ ਇੰਨੀ ਆ ਲੈ।
ਲੇਵਾ ਹੀ ਬਾਹਲਾ ਚੰਗਾ ਯਾਰ ਫਿੱਟ ਫਿੱਟ ਪਿਆ ਲੇਵਾ।
ਬਾਹਲਾ ਬਾਈ ਲੈ। ਫਿੱਟ ਫਿੱਟ ਲੇਵਾ। ਬਾਕੀ ਦਿਖਾ ਦੇ ਵੀ ਖੁੱਚਾਂ ਤੋਂ ਵਾਲੀ ਪੂਛ ਹੈ।
ਸਹੀ ਗੱਲ ਆ ਬਾਈ। ਪ੍ਰਿੰਟ ਜਾਤ ਬਰੀਡ ਕਿਸੇ ਪਾਸੇ ਕੋਈ ਘਾਟ ਹੀ ਨਹੀਂ ਵਹਿੜ ਨੂੰ, ਕਿ ਨਹੀਂ ਬਾਈ?
ਜਮਾ ਬਾਈ।
ਕੀ ਜਾਇਜ਼ ਜਿਹਾ ਮੁੱਲ ਕੀ ਆ?
ਨਗੀਨਾ ਹੀ ਆ ਬਾਈ ਟੌਪ ਦਾ। ਬਾਈ ਦੇਖ, ਬੱਚਾ ਹੁੰਦਾ ਫਿਰ ਤਾਂ ਤੈਨੂੰ ਪਤਾ ਵੱਛੀ 70,000 ਦੀ ਸੀ।
ਸਹੀ ਗੱਲ ਆ ਬਾਈ।
ਹੈਂ? ਬਸ ਜੇ ਜਾਂ ਹੁਣ ਬੱਚੇ ਤੋਂ ਕਿਸੇ ਨੇ ਕਰਾਉਣਾ ਵੀ ਕੀ ਆ ਯਾਰ, ਬਸ ਵਹਿਮ ਹੀ ਹੁੰਦਾ ਅਗਲੇ ਨੂੰ, ਹਨਾ।
ਸਹੀ ਆ ਬਾਈ।
ਹਾਂ। ਇਹ ਅੱਜ ਦੇ ਦਾਂਗੇ ਆਪਾਂ ਵੱਛੀ 52,000 ਰੁਪਏ ਦੀ।
ਠੀਕ ਆ।
ਹਾਂ।
ਜਮਾ ਜਾਇਜ਼ ਮੁੱਲ ਆ ਬਾਈ, 52,000 ਦੀ ਵਹਿੜ ਬਾਈ ਕਹਿੰਦਾ ਦੇ ਦਿਆਂਗੇ, ਮਾਣ ਤਾਣ ਕੋਈ ਚੱਕਰ ਨਹੀਂ ਹੋ
ਬਾਈ। 35 40 ਜਾਂਦਾ ਹੋਣਾ, ਅਕਸਰ ਵੱਛੀਆਂ ਵਿਕੀ ਜਾਂਦੀਆਂ।
ਸਹੀ ਗੱਲ ਆ ਬਾਈ।
ਇਹਦਾ 15 ਕਿਲੋ ਪਾਊਗੀ ਜਾ ਕੇ ਅਗਲੇ ਦੇ।
ਹੈਂ? ਸਹੀ ਗੱਲ ਆ, ਫੇਸ ਫੂਸ ਦੇਖ।
ਜੇ ਬੱਚਾ ਹੁੰਦਾ ਤਾਂ 70,000 ਤੋਂ ਘੱਟ ਦਿੰਦਾ ਵੀ ਕਿਹੜਾ, ਆਪਾਂ ਵੀ 70 ਦੀ ਵੇਚਣੀ ਸੀ।
ਠੀਕ ਆ ਬਾਈ। ਸਹੀ ਗੱਲ ਆ। ਜਮਾ ਜਾਇਜ਼ ਮੁੱਲ ਆ, ਮਾਣ ਤਾਣ ਹੋ ਜਾਊਗਾ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਠੰਡੀ ਸੀਲ ਦੇਖੋ, ਜਿਵੇਂ ਮਰਜ਼ੀ ਬਹਿ ਜਾ, ਕਿ ਨਹੀਂ?
ਬਈ ਸ਼ਾਮ ਤੱਕ ਤਾਂ ਪੱਟ ਨਹੀਂ ਮੁੜਦਾ।
ਸਹੀ ਆ ਬਾਈ।
ਆਪਾਂ ਕੰਮ ਨਹੀਂ ਕਰਨਾ ਲੋਕਾਂ ਨਾਲ, ਬੱਚਾ ਲਾ ਕੇ ਤਾਂ ਆਪਾਂ ਵੀ 70,000 ਦੀ ਸੀ। ਹੈਂ?
ਸਹੀ ਗੱਲ ਆ ਬਾਈ।
ਜਿਹਨੇ ਦੁੱਧ ਨੂੰ ਲੈਣੀ ਉਹਨੇ ਕਰਾਉਣੇ ਵੀ ਕੀ ਆ ਬੱਚਿਆਂ ਤੋਂ।
ਉਹ ਇਹਦਾ ਭਾਅ ਹਨਾ ਵੀ ਵਧ ਜਾਂਦਾ ਫਿਰ ਬੱਚੇ ਨਾਲ।
ਬਾਈ 70,000 ਦੀ ਸੀ। ਤੂੰ ਵੀ ਵੀਡੀਓ ਪਾਉਣਾ ਸੀ, 70 ਤੋਂ ਰੁਪਿਆ ਘੱਟ ਦੇ ਦਾ ਤੂੰ ਕਹਿ ਦੇ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਬਾਕੀ ਥਣ ਥੁਣ ਵੀ ਐ ਇੱਕ ਨੰਬਰ ਲੱਗਿਆ ਕਿ ਨਹੀਂ?
ਮੈਂ ਕਿਹਾ ਬਾਈ ਕੁਆਲਿਟੀ
ਨਾੜ ਨੂੜ ਦੇਖ ਕਰਮਾਂ ਵਾਲੀ ਦੇ ਲੈ, ਕਿਆ ਬਾਤ ਆ। ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ ਆ, ਠੰਡੀ ਸੀਲ ਆ।
ਪਸਮਾ ਕੇ ਦਿਖਾਵਾਂਗੇ ਤਾਂ ਥਣ ਦੇਖੀ ਕੱਢਦੀ ਪਸਮਾ ਕੇ ਮਗਰਲਾ ਵੀ। 2 ਮਿੰਟਾਂ ਚ ਆ ਜਾਂਦੀ ਆ, ਆ ਗਈ ਲੈ। ਕੋਈ ਟਾਈਮ ਨਹੀਂ ਲਾਉਣਾ ਇਹਨੇ।
ਸਹੀ ਹੈ ਬਾਈ।
ਲਓ ਜੀ, ਹੁਣ ਦਿਖਾ ਦਿਓ ਥਣ।
ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਕਿ ਨਹੀਂ ਬਈ?
ਮੈਂ ਕਿਹਾ ਚਾਹੇ ਦੋਨੇ ਕਿੱਧਰ ਮਰਜ਼ੀ ਤੁਰਿਆ ਫਿਰ, ਕੋਈ ਐ ਨਹੀਂ ਵੀ ਡਰੀ ਜੇ ਜਾਊਗੀ ਨਾ। ਕੋਈ ਦਿੱਕਤ ਹੀ ਨਹੀਂ ਹੈ ਜੀ ਦਾ ਵੱਛੀ।
ਸਹੀ ਗੱਲ ਆ ਬਾਈ। ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ, ਚਵਾਈ ਦੇਖੋ, ਚੋਣ ਬੜਾ ਚੰਗਾ ਹਨਾ ਬਾਈ। ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ, ਕਿਆ ਬਾਤ ਆ। ਬੜੀ ਚੰਗੀ ਚਵਾਈ ਆ ਨਾ।
ਬੜੀ ਚੰਗੀ ਜੀ।
ਮੂਹਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਕਿਆ ਬਾਤ ਆ। ਨਿਬੜਦੀ ਆ ਯਾਰ ਚਵਾਈ ਦਾ।
ਨਿਬੜਦੀ ਬਾਈ।
ਬਾਕੀ ਠੰਡੀ ਸੀਲ ਫੁੱਲ ਆ ਯਾਰ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਠੰਡੀ ਦਾ ਡਾਕਟਰ ਜਿੱਧਰ ਦੀ ਮਰਜ਼ੀ ਬਹਿ ਜਾ ਥੱਲੇ ਲੈ।
ਲੈ ਠੰਡੀ ਤਾਂ ਇੰਨੀ ਆ, ਪਿੱਛੇ ਦੀ ਬਹਿ ਕੇ ਧਾਰਾਂ ਮਾਰਦੀ।
ਮੂਹਰ ਦੀ ਦਿਖਾ ਦੇ ਲੈ।
ਕਿਆ ਬਾਤ ਆ, ਬਾਹਲੀ ਠੰਡੀ ਹੈ ਨਾ।
ਤੇ ਇੱਧਰ ਦੀ ਬਹਿ ਜਾ ਤਾਂ ਨਹੀਂ ਕੁਛ ਕਹਿਣਾ।
ਲੈ। ਲੈ ਐ ਨਹੀਂ ਹੈਗਾ ਵੀ ਬੱਚੇ ਦਾ ਕਰਦੀ ਹੋ।
ਨਾ ਬਾਈ ਲੈ।
ਪੂਰੀ ਠੰਡੀ ਆ, ਕਿਆ ਬਾਤ ਆ ਬਾਈ। ਓਕੇ ਆ ਬਾਈ ਚੋਣ ਚੂਣ ਦਾ ਕਿ ਨਹੀਂ?
ਹਾਂ, ਪਸਮਾ ਦਿਖਾ ਹੁਣ, ਮਗਰੋਂ ਲੇਵਾ ਦਿਖਾ ਦੇ ਹੁਣ।
ਸਹੀ ਗੱਲ ਆ, ਖੋਲ ਦੇ ਨਿਆਣਾ ਮਾੜਾ ਜਿਹਾ, ਦਿਖਾ ਦਈਏ ਲੇਵਾ। ਲੈ ਲੈ ਲੈ, ਇੱਕ ਨੰਬਰ ਲੇਵਾ ਕਿ ਨਹੀਂ?
ਹਾਂ, ਹੁਣ ਦਿਖਾ ਸਾਈਡ ਤੋਂ, ਦੇਖ ਕਿਵੇਂ ਲਾਲੀ ਆ ਗਈ ਵਹਿੜ ਤੇ ਪਸਮਾ ਕੇ ਲੇਵੇ ਨੂੰ।
ਸਹੀ ਗੱਲ ਹੈ। ਕਿਆ ਬਾਤ ਆ ਬਾਈ, ਬਾਕੀ ਮੁੱਲ ਜਾਇਜ਼ ਆ ਯਾਰ।
ਮੁੱਲ ਜਾਇਜ਼ ਬਾਈ।
ਅੱਗੇ 2 ਨੰਬਰ ਤੇ ਕਿਹੜਾ ਸੂਆ?
ਇਹ ਬਾਈ ਭਲੂਣ ਹੀ ਸੂਗੀ, ਅਫਸਰ ਵੱਛੀ ਆ।
ਓਕੇ।
ਇਹ 4.5 ਮਹੀਨੇ ਦੀ ਗੱਭਣ ਆ, ਚਾਰ ਤੋਂ ਉੱਤੇ ਆ।
ਚੈੱਕ ਪਾਸ?
ਚੈੱਕ ਪਾਸ ਆ ਬਾਈ, ਅਗਲਾ ਦੀ ਕਰਾ ਕੇ ਲੈ ਜਾਵੇ।
ਓਕੇ ਬਾਈ।
ਹਾਂ, ਥਣ ਚਾਰ ਹੀ ਆ, ਕੋਈ ਫੋਟ ਨਹੀਂ, ਛਾਂਗ ਨਹੀਂ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਬਾਈ ਦੇ ਦੂਗੀ 14-15 ਕਿਲੋ ਭਲੂਣੀ। ਕੱਦ ਵਾਲੀ ਵੀ ਕਿਹੜਾ ਛੋਟੀ ਆ।
ਸਹੀ ਗੱਲ ਆ।
ਹੈਂ?
ਕੱਲੇ ਸਿੰਗ ਆ ਨਾ।
ਸਿੰਗਾਂ ਨੂੰ ਕਿਹੜਾ ਕੁਛ ਕਹਿੰਦੀ, ਠੰਡੀ ਆ ਬਾਈ।
ਸਹੀ ਗੱਲ ਆ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਆ ਥਣ ਦਿਖਾ ਦੇ ਲੈ।
ਥਣ ਥੁਣ ਬਾਹਲਾ ਚੰਗਾ ਹਨਾ।
ਹਾਂ ਲੈ।
ਲੈ ਕਿਆ ਬਾਤ ਆ ਬਾਈ।
ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਖੋਲ ਦੇ ਮਾੜੀ, ਤੋਰ ਦੇ। ਫੇਸ ਫੂਸ ਬੜਾ ਪਿਆਰਾ ਹਨਾ ਕਰਮ ਵਾਲੀ ਦਾ।
ਪੂਰਾ ਬਾਈ, ਕੁਆਲਿਟੀ ਵਾਲੀ ਵੱਛੀ ਆ ਬਾਈ।
ਬਾਕੀ ਤੋਰਾ ਚੈੱਕ ਕਰ ਲਓ।
ਮੁੱਲ ਬਾਈ ਆ ਭਾਜ ਕੇ ਨੇ ਫੰਡਰ ਵੱਛੀ ਵੀ ਨਹੀਂ ਦੇਣੀ।
ਠੀਕ ਆ।
ਜਿਹੜਾ ਭਾਅ ਆਪਾਂ ਇਹਦਾ ਗੱਭਣ ਦਾ ਕਰਾਂਗੇ।
ਓਕੇ।
ਹਾਂ। ਕੱਦ ਵਾਲੀ ਆ, ਸਮੀ ਪਲੀ ਆ।
ਸਹੀ ਆ ਬਾਈ।
50-55 ਹਜ਼ਾਰ ਨੂੰ ਮੂੰਹ ਮਾਰੂਗੀ ਘੱਟੋ ਘੱਟ ਹੀ ਉਦੋਂ।
ਸਹੀ ਗੱਲ ਆ ਬਾਈ। ਕੀ ਮੁੱਲ ਆ ਫਿਰ ਜਾਇਜ਼?
ਇਹ 17,000 ਚ ਮਾਣ ਤਾਨ ਕਰਦੇ ਆ।
17,000 ਚ ਮਾਣ ਤਾਨ ਹੋ ਜੂ, ਜਮਾ ਜਾਇਜ਼ ਆ ਨਾ ਮੁੱਲ।
ਜਮਾ ਬਾਈ। ਕੁਆਲਿਟੀ ਵਾਲੀ ਵੱਛੀ ਆ ਬਾਈ।
ਸਹੀ ਗੱਲ ਆ, ਛੋਟੀ ਵੱਛੀ ਵੀ ਨਹੀਂ ਮਿਲਦੀ ਇੰਨੇ ਦੀ।
ਨਹੀਂ ਦਿੰਦਾ ਬਾਈ।
ਤਾਂ ਫੇਰ ਚੱਲ ਗੱਭਣ ਆ।
ਹਾਂ, ਬੁੱਥੀ ਬਾਥੀ ਦਿਖਾ ਦੇ ਵੱਛੀ ਦੀ ਲੈ।
ਸਹੀ ਆ, ਫੇਸ ਫੂਸ ਬੜਾ ਪਿਆਰਾ, ਕਿਆ ਬਾਤ ਆ ਬਾਈ।
ਬਾਕੀ ਇਹ ਲੱਤ ਛਾੜਾ ਨਹੀਂ ਵੀ ਐ ਲੂਤ ਲੂਤ ਜੇ ਕਰੀ ਜਾਊਗੀ।
ਠੰਡੀ ਫੁੱਲ ਆ।
ਹਾਂ ਲੈ, ਵੀ ਲੂਤ ਲੂਤ ਜੇ ਕਰੀ ਜਾਊਗੀ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ।
ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ, ਅਗਲੇ ਦੇ ਘਰੇ 2 ਦਿਨ ਆਪਣੀ ਗਾਰੰਟੀ ਹੋਊਗੀ ਇਹਦੀ।
ਗੱਭਣ ਦੀ?
ਗੱਭਣ ਦੀ।
ਓਕੇ ਬਾਈ।
ਹਾਂ, ਫੋਟ ਛਾਂਗ ਦੀ ਉਹ ਇੱਥੋਂ ਹੈਗੀ ਆ।
ਬਸ।
ਚਾਰ ਹੀ ਥਣ ਆ।
ਠੀਕ।
ਹਾਂ।